ਵਿਰੋਧ ਵਿੱਚ ਨੇ, ਉਹ ਹੱਥ ਖੜੇ ਕਰਨ।
ਅੱਜ ਤਾਂ ਇਕੱਠ ਵੱਡਾ ਹੋਇਆ ਤੇ ਪੁਰਜੋਰ ਲੋਕਾਂ ਨੇ ਆਪਣੇ ਇਤਰਾਜ਼ ਜਤਾਏ।
ਪਰ ਤੁਸੀਂ ਫੇਰ ਵੇਖਿਓ ਜੇ, ਇਹਨਾਂ ਦੇ ਆ ਜਿਹੜੇ ਚੰਡੀਗੜ੍ਹ ਬੈਠੇ, ਕੰਨਾਂ ਤੇ ਜੂੰ ਨਹੀਂ ਸਰਕਣੀ। ਜੇ ਜੂੰ ਸਰਕੀ ਤੇ ਇਹਨਾਂ ਨੂੰ ਕਿਹੋ ਜੇ ਉਹ ਅਖਾੜਾ ਪਿੰਡ ਵਾਲਿਆਂ ਦੀ ਕਿਉਂ ਨਹੀਂ ਸੁਣ ਰਹੇ? ਉਹ ਅਖਾੜਾ ਪਿੰਡ ਵਾਲਿਆਂ ਤੇ ਲਾਠੀਚਾਰਜ ਕਰੀ ਜਾਂਦੇ, 1.5 ਸਾਲ ਦੇ ਬੈਠੇ ਨੇ। ਇਹਨਾਂ ਕਿ ਜੁੱਤੀ ਨਾਲ ਮਨਾਵਾਂਗੇ, ਮੰਨ ਜਾਣਗੇ। ਜਦੋਂ ਅਵੇਸਲੇ ਹੋਵਾਂਗੇ, ਫੇਰ ਉਹੀ ਕਰਨਗੇ। ਜੇ ਤੁਸੀਂ ਫੇਰ ਵੀ ਕੋਈ ਬਦਮਾਸ਼ੀ ਕੀਤੀ ਹੈ ਇਸ ਫੈਕਟਰੀ ਨੂੰ ਲੈ ਕੇ, ਤਾਂ ਤੁਹਾਨੂੰ ਇਹੋ ਜਿਹੀ ਲੜਾਈ ਵਿੱਢਾਂਗੇ ਕਿ ਪੰਜਾਬ ਤੋਂ ਬਾਹਰ ਛੱਡ ਕੇ ਆਵਾਂਗੇ ਤੁਹਾਨੂੰ ਸਿਰੇ ਤੁਹਾਡੀ ਸਰਕਾਰ। ਬੰਦੇ ਦੇ ਪੁੱਤ ਬਣ ਕੇ ਇੱਥੇ ਫੈਕਟਰੀ ਨਾ ਲੱਗਣੀ ਚਾਹੀਦੀ ਆ। ਇਹਨਾਂ ਲੋਕਾਂ ਦਾ ਫਤਵਾ ਹੈ, ਇਹਨੂੰ ਕਬੂਲ ਕਰ ਲਿਓ ਜੇ, ਨਹੀਂ ਤਾਂ ਫਿਰ ਹਿਸਾਬ ਲਾ ਲਿਓ ਜੇ ਆਪਦਾ।
ਇਕੱਠੇ ਹੋ ਗਏ, ਪਰ ਲੋਕਾਂ ਦੇ ਨੁਮਾਇੰਦੇ ਨਹੀਂ ਦਿਖੇ ਜੀ ਉੱਥੇ ਅੱਜ। ਨਾ ਤਾਂ ਕੋਈ ਸਰਕਾਰ ਦੇ ਨੁਮਾਇੰਦੇ ਦਿਖੇ ਜਿਹੜੇ ਵਿੱਚ ਹੈ ਸਰਕਾਰ ਦੇ, ਨਾ ਆਪੋਜੀਸ਼ਨ ਦੇ।
ਨਾ, ਉਹ ਲੋਕਾਂ ਦੇ ਨੁਮਾਇੰਦੇ ਨਹੀਂ, ਉਹ ਲੋਕਾਂ ਦੇ ਨੁਮਾਇੰਦੇ ਬਣਨ ਤੋਂ ਪਹਿਲਾਂ ਹੀ ਨੁਮਾਇੰਦੇ ਹੁੰਦੇ ਨੇ ਵੋਟ ਲੈਣ ਤੱਕ। ਬਾਅਦ ਚ ਉਹ ਇੰਡਸਟਰੀਲਿਸਟਾਂ ਦੇ ਨੁਮਾਇੰਦੇ ਨੇ, ਉਹ ਕਾਰਪੋਰੇਟ ਦੇ ਨੁਮਾਇੰਦੇ ਨੇ।
ਤੇ ਸਿੱਧੂ ਸਾਹਿਬ ਬੈਠੇ ਜੀ, ਉਹਨਾਂ ਨੇ ਕਰੀ ਹੈ, ਸਿੱਧੂ ਸਾਹਿਬ ਨੇ ਬਹਿ ਕੇ ਗੱਲ ਵੀ ਪੰਜਾਬ ਨੂੰ ਨਵੀਂ ਜਿਹੜੀ ਲੀਹ ਤੇ ਪਾਉਣਾ ਹੈ ਤੇ ਦੁਬਾਰਾ ਆਏ ਫਾਰਮ ਦੇ ਵਿੱਚ।
ਸਾਹਿਬ, ਤੁਸੀਂ ਨੁਮਾਇੰਦਗੀ ਕਰਨੀ ਚਾਹੁੰਦੇ ਹੋ ਪੰਜਾਬ ਦੀ, ਪੰਜਾਬੀਆਂ ਦੀ, ਪੰਜਾਬੀਅਤ ਦੀ। ਤੁਹਾਡੀ ਕੁੜੀ ਨਾਲ ਬੀਬੀ ਬੈਠੀ ਹਿੰਦੀ ਬੋਲੀ ਜਾਂਦੀ ਹੈ।
एक कॉम्बिनेशन बनाने के लिए 3-3 घंटे लगते हैं इनको।
ਸਿਖਾ ਕੇ ਲਿਆਇਆ ਕਰੋ ਘੱਟੋ ਘੱਟ ਵੀ ਪੰਜਾਬੀ ਤਾਂ ਬੋਲ ਪਾ।
ਕੁਝ ਲੋਕ ਸੀਗੇ ਅੱਜ ਉਹਨਾਂ ਦੇ ਹੱਕ ਦੇ ਵਿੱਚ ਵੀ, 25 30 ਲੋਕ ਖੜੇ ਸੀ ਜਿਨ੍ਹਾਂ ਨੇ ਦਲੀਲਾਂ ਆਪਣੀਆਂ ਦਿੱਤੀਆਂ ਕਿ ਜਦੋਂ ਤੁਸੀਂ ਕਹਿੰਦੇ ਹੋ ਫੈਕਟਰੀ ਜ਼ਹਿਰਾਂ ਵੰਡੂਗੀ, ਜਦੋਂ ਕਿਸਾਨ ਸਪਰੇਆਂ ਕਰਦੇ ਆਪਣੇ ਖੇਤਾਂ ਤੇ, ਉਦੋਂ ਨਹੀਂ ਫਿਰ ਉਹ ਜ਼ਹਿਰਾਂ ਹੁੰਦੀਆਂ।
ਉਹ ਬੰਦੇ ਨੂੰ ਫੜ ਕੇ ਲੈ ਕੇ ਆ, ਉਹਨੂੰ ਮੈਂ ਲੈ ਕੇ ਚੱਲਦਾ। ਵਲੀਪੁਰ ਪਿੰਡ ਆ, ਗੌਂਸਪੁਰਾ, ਜਿੱਥੇ ਬੁੱਢਾ ਦਰਿਆ ਸਤਲੁਜ ਪੈਂਦਾ, ਉੱਥੇ ਉਹਨੂੰ ਕਹ ਬਾਹਲਾ ਨਹੀਂ, ਤੈਨੂੰ ਇੱਕ ਬੂੰਦ ਪਾਣੀ ਤੇਰੇ ਮੂੰਹ ਤੇ ਸੱਟਾਂ ਜੀਭ ਤੇ, ਤੂੰ ਫੇਰ ਦੱਸੀ। ਇਹ ਉਹ ਜੁੱਤੀ ਚੱਟ, ਉਹ ਗਦਾਰ ਲੋਕ ਨੇ ਜਿਹੜੇ ਸਰਕਾਰਾਂ ਨਾਲ ਖੜਦੇ ਆ। ਇਹ ਕੋਈ ਨਵੀਂ ਗੱਲ ਨਹੀਂ।
ਸਾਡੇ ਪਿੱਛੇ ਲੱਗ ਕੇ ਨਾ ਇੰਨਾ ਰੌਲਾ ਪਿਆ ਹੋਇਆ ਨਾ, ਕਿਤੇ ਪੰਜਾਬ ਦੀ ਅਸੈਂਬਲੀ ਦੇ ਬਾਹਰ ਚਲੇ ਜਾਓ ਜਾਂ ਕੋਈ ਵੀ ਲੀਡਰ ਤੁਹਾਨੂੰ ਕਿਤੇ ਵੀ ਪੁੱਛ ਲਿਓ ਜੇ, ਉਹਨੂੰ ਕਹੇ ਹਰ ਦਰਿਆ ਉਹਦੇ ਵਿੱਚ ਕਿੰਨਾ MAF ਪਾਣੀ ਹੈ, ਕਿੰਨਾ ਪੰਜਾਬ ਨੂੰ ਮਿਲ ਰਿਹਾ, ਕਿੰਨਾ ਪਾਕਿਸਤਾਨ ਨੂੰ ਜਾ ਰਿਹਾ, ਕਿਹੜਾ ਕਿਹੜਾ ਰਿਪੇਰੀਅਨ ਕਿੱਥੇ ਹੁੰਦਾ ਹੈ, ਅਪਰ ਰਿਪੇਰੀਅਨ ਕੌਣ ਹੈ, ਉਹਦਾ ਬੇਸਨ ਕਿੱਥੇ ਹੈ। ਇਹਦੇ 'ਚ ਜੇ 50% ਦਾ ਵੀ ਜਵਾਬ ਦੇ ਜਾਣ ਨਾ, ਮੈਂ ਤੇ ਲੱਖਾ ਘਰੇ ਬਹਿ ਜਾਵਾਂਗੇ। ਇਹਨਾਂ ਨੂੰ ਦਰਿਆ ਤੋਂ ਅੱਗੇ ਸ਼ਬਦ ਤੋਂ ਅਗਰ ਇਹ ਇੱਕ ਗੱਲ ਵੀ ਪਤਾ ਹੋਵੇ ਤਾਂ ਮੇਰਾ ਨਾਂ ਚੇਂਜ ਕਰ ਦਿਓ ਜੀ। ਇਹ ਤਾਂ ਸਾਡੇ ਰਿਪਰੈਜ਼ੈਂਟੇਟਿਵ ਨੇ, ਇਹਨਾਂ ਤੋਂ ਅਸੀਂ ਉਮੀਦ ਕਰਦੇ ਹਾਂ ਕਰਨਗੇ ਕੁਛ।
ਅੱਜ ਵੱਡੀ ਗਿਣਤੀ ਦੇ ਵਿੱਚ ਲੋਕ ਉਸ ਫੈਕਟਰੀ ਦੇ ਖਿਲਾਫ ਪਹੁੰਚੇ ਜਿਹੜੀ ਫੈਕਟਰੀ ਧੌਲਦਰਾ ਪਿੰਡ ਵਿੱਚ ਚਮਕੌਰ ਸਾਹਿਬ ਵਿਖੇ ਲੱਗਣ ਜਾ ਰਹੀ ਸੀ। ਇਹ ਪੇਪਰ ਮਿਲ ਲੋਕਾਂ ਨੂੰ ਕੀ ਕੁਝ ਵੰਡ ਸਕਦੀ ਹੈ, ਉਹਦੇ ਖਦਸ਼ੇ ਲੈ ਕੇ ਲੋਕਾਂ ਨੇ ਆਪਣੇ ਇਤਰਾਜ਼ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਪੁਰਜ਼ੋਰ ਜਤਾਏ ਆ। ਸੋ ਸਾਡੇ ਨਾਲ ਲੱਖਾ ਸਿੰਘ ਸਿਧਾਣਾ ਤੇ ਬਾਈ ਅਮਿਤੋਜ ਮਾਨ ਹੈ। ਬਾਈ, ਕਿਵੇਂ ਦੇਖਦੇ ਹੋ ਵੀ ਅੱਜ ਤਾਂ ਇਕੱਠ ਵੱਡਾ ਹੋਇਆ ਤੇ ਪੁਰਜ਼ੋਰ ਲੋਕਾਂ ਨੇ ਆਪਣੇ ਇਤਰਾਜ਼ ਜਤਾਏ ਤੇ ਪ੍ਰਸ਼ਾਸਨ ਵੀ ਅੱਜ ਮਜਬੂਰ ਹੋ ਗਿਆ ਲੋਕਾਂ ਦੀ ਗੱਲ ਸੁਣਨ ਦੇ ਲਈ ਸੰਜੀਦਗੀ ਦੇ ਨਾਲ?
ਪਰ ਤੁਸੀਂ ਫਿਰ ਵੇਖਿਓ ਜੇ, ਇਹਨਾਂ ਦੇ ਆ ਜਿਹੜੇ ਚੰਡੀਗੜ੍ਹ ਬੈਠੇ, ਕੰਨਾਂ ਤੇ ਜੂੰ ਨਹੀਂ ਸਰਕਣੀ। ਜੇ ਜੂੰ ਸਰਕੀ ਤੇ ਇਹਨਾਂ ਨੂੰ ਕਿਹੋ ਜੇ ਉਹ ਅਖਾੜਾ ਪਿੰਡ ਵਾਲਿਆਂ ਦੀ ਕਿਉਂ ਨਹੀਂ ਸੁਣ ਰਹੇ? ਜਿਨ੍ਹਾਂ ਦਾ ਹਾਈ ਕੋਰਟ ਦਾ ਹਵਾਲਾ ਦੇ ਰਹੇ ਹੋ, ਉਸੇ ਪਿੰਡ ਤੇ ਹੀ ਤੁਸੀਂ ਮਤੇ ਵਿਖਾਏ ਸੀ ਨਾ ਜਿਹੜੇ ਝੂਠੇ ਬਣਾਉਣੇ ਆ। ਇਹ ਤਾਂ ਮੈਂ ਕਹੂੰਗਾ ਇਸ ਇਲਾਕੇ ਦੀ ਸ਼ੁਕਰੀਆ ਅਦਾ ਕਰੋ ਜਾਂ ਮਿਹਰਬਾਨੀ ਕਹੋ ਜਿਨ੍ਹਾਂ ਨੇ ਟਾਈਮ ਸਿਰ ਜਾਗ ਪਏ, ਨਹੀਂ ਤਾਂ ਸਾਰਾ ਪੰਜਾਬ ਜਾਗਿਆ ਹੋਇਆ, ਸੁਣਦੇ ਨਹੀਂ ਕਿਸੇ ਦੀ। ਉਹ ਅਖਾੜਾ ਪਿੰਡ ਵਾਲਿਆਂ ਤੇ ਲਾਠੀ ਚਾਰਜ ਕਰੀ ਜਾਂਦੇ, 1.5 ਸਾਲ ਦੇ ਬੈਠੇ ਨੇ। ਆ ਤੁਹਾਡੇ ਮੁਸਕਾਬਾਦ ਵਾਲੇ ਬੈਠੇ ਨੇ, ਤੁਹਾਡੇ ਹੋਰ ਗਿਣ ਕੇ ਤਾਂ ਵੇਖੋ, 7 ਜਣੇ ਬੈਠੇ ਨੇ, ਮਤਲਬ 7 ਜਗ੍ਹਾ ਮੋਰਚੇ ਨੇ ਪਾਣੀ ਨੂੰ ਲੈ ਕੇ।
ਅਜੇ ਵੀ ਗੱਲ ਸਿਰੇ ਨਹੀਂ ਲੱਗੀ।
ਸਿਰੇ ਲੱਗੂਗੀ ਜਦੋਂ ਆ ਜਿਹੜੇ ਹਕੂਮਤ ਚਲਾਉਂਦੇ ਨੇ ਇਹ ਸਮਝਣਗੇ। ਜਦੋਂ ਸਾਡਾ ਪਾਣੀ ਦਾ ਜਿਹੜਾ ਬਿੱਲ ਬਣਿਆ, ਜਿਹੜੀ ਅਮੈਂਡਮੈਂਟ ਕੀਤੀ ਉਹ ਕੈਂਸਲ ਹੋਊਗੀ ਤੇ ਨਵੇਂ ਬਿੱਲ ਦੀ ਐਡੀਸ਼ਨ ਹੋਊਗਾ ਕਿ ਇਹ ਜਿਹੜੇ ਬੰਦੇ ਹੈ, ਜਿਹੜਾ ਬੰਦੇ ਨੇ ਪਾਣੀ ਖਰਾਬ ਕੀਤਾ ਉਹਦੇ ਤੇ ਕਿੰਨੇ ਕਰੋੜ ਦਾ ਜੁਰਮਾਨਾ ਹੋਵੇ ਤੇ ਉਮਰ ਭਰ ਉਹਨਾਂ ਨੂੰ ਸਜ਼ਾ ਭੁਗਤਣੀ ਪਵੇ, ਫਿਰ ਇਹਨਾਂ ਨੂੰ ਸਹੀ ਲੱਗੂਗਾ। ਜੇ ਗਵਰਨਮੈਂਟ ਦਾ ਇਰਾਦਾ ਤਾਂ ਇਹ ਕਰੇ, ਨਹੀਂ ਤਾਂ ਫਿਰ ਇਹ ਆਪਾਂ ਜਿੰਨਾ ਕੁ ਜੁੱਤੀ ਨਾਲ ਮਨਾਵਾਂਗੇ ਮੰਨ ਜਾਣਗੇ, ਜਦੋਂ ਅਵੇਸਲੇ ਹੋਵਾਂਗੇ ਫਿਰ ਉਹੀ ਕਰਨਗੇ।
ਲੋਕ ਤਾਂ ਇਕੱਠੇ ਹੋ ਗਏ ਪਰ ਲੋਕਾਂ ਦੇ ਨੁਮਾਇੰਦੇ ਨਹੀਂ ਦਿਖੇ ਜੀ ਉੱਥੇ ਅੱਜ। ਨਾ ਤਾਂ ਕੋਈ ਸਰਕਾਰ ਦੇ ਨੁਮਾਇੰਦੇ ਦਿਖੇ ਜਿਹੜੇ ਵਿੱਚ ਹੈ ਸਰਕਾਰ ਦੇ, ਨਾ ਆਪੋਜੀਸ਼ਨ ਦੇ ਹੈ।
ਨਾ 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 ਨਾ, ਉਹ ਲੋਕਾਂ ਦੇ ਨੁਮਾਇੰਦੇ ਨਹੀਂ, ਉਹ ਲੋਕਾਂ ਦੇ ਨੁਮਾਇੰਦੇ ਬਣਨ ਤੋਂ ਪਹਿਲਾਂ ਹੀ ਨੁਮਾਇੰਦੇ ਹੁੰਦੇ ਨੇ ਵੋਟ ਲੈਣ ਤੱਕ, ਬਾਅਦ ਚ ਉਹ ਇੰਡਸਟਰੀਲਿਸਟਾਂ ਦੇ ਨੁਮਾਇੰਦੇ ਨੇ, ਉਹ ਕਾਰਪੋਰੇਟ ਦੇ ਨੁਮਾਇੰਦੇ ਨੇ। ਇਹ ਤਾਂ ਲੋਕ ਨੇ ਵਿਚਾਰੇ ਜਿਹੜੇ ਇਕੱਠੇ ਹੁੰਦੇ ਨੇ। ਦੱਸ ਕੇ ਕੋਈ ਦਿਸ ਗਿਆ ਤਾਂ ਕਹਿ ਦਿਓ ਜੇ ਅੰਦਰ ਖਾਤੇ ਕੀ ਕਰ ਰਹੇ ਨੇ। ਕਾਂਗਰਸ, ਆਪਣਾ ਬੀਜੇਪੀ, ਆਪ ਇਕੱਠੇ ਹੋਏ ਫਿਰਦੇ ਨੇ। ਐਮਐਲਏ ਵੀ ਗਿਣ ਲਓ ਕਿੱਥੋਂ ਕਿੱਥੋਂ ਦੇ ਤੁਰੇ ਫਿਰਦੇ ਨੇ ਕੰਮ ਕਾਰ ਆਉਣ ਲਈ। ਇਹੀ ਤਾਂ ਪ੍ਰੋਬਲਮ ਹੈ, ਜਦੋਂ ਵੋਟ ਲੈਣੀ ਹੈ, ਜਦੋਂ ਬੋਲਣਾ ਉਦੋਂ ਇਹਨਾਂ ਦੇ ਨਾਲ, ਤੇ ਜਦੋਂ ਬਣ ਗਏ ਕੁਝ ਸਰਵ ਕਰਨਾ ਉਦੋਂ ਇੰਡਸਟਰੀਲਿਸਟਾਂ ਲਈ ਕਰਨਾ, ਉਦੋਂ ਇਹਨਾਂ ਲਈ
ਅੱਜ ਸਿੱਧੂ ਸਾਹਿਬ ਬੈਠੇ ਜੀ, ਉਹਨਾਂ ਨੇ ਕਰੀ ਹੈ ਸਿੱਧੂ ਸਾਹਿਬ ਨੇ ਬਹਿ ਕੇ ਗੱਲ ਵੀ ਪੰਜਾਬ ਨੂੰ ਨਵੀਂ ਜਿਹੜੀ ਲੀਹ ਤੇ ਪਾਉਣਾ ਹੈ ਤੇ ਦੁਬਾਰਾ ਆਏ ਫਾਰਮ ਦੇ ਵਿੱਚ।
ਰਾਤ ਦਾ ਰੌਲਾ ਪੈ ਰਿਹਾ, ਤੁਹਾਡਾ ਮੀਡੀਆ ਚੱਕੀ ਫਿਰਦਾ, ਸਿੱਧੂ ਸਾਹਿਬ ਪਤਾ ਨਹੀਂ ਕਿਹੜਾ ਤੀਰ ਮਾਰਨਗੇ। ਕਹਿੰਦਾ ਜੀ ਚੈਨਲ ਬਣਾ ਲਿਆ YouTube, ਉਹ ਤੇ ਖੁਲਾਸੇ ਕਰੂੰਗਾ। ਪਤਾ ਨਹੀਂ ਉਹ ਪਹਿਲਾਂ ਵੀ ਇੱਕ ਬਣਾਇਆ ਸੀ, ਪਤਾ ਨਹੀਂ ਬੋਲਦਾ ਪੰਜਾਬ ਸ਼ਾਇਦ ਨਾਂ ਤਾਂ ਕੋਈ ਬਣਾਇਆ ਸੀ।
ਆ ਪਹਿਲਾਂ ਹੀ ਬਣਾਇਆ ਸੀ ਇੱਕ, ਆ ਬਣਾਇਆ ਸੀ।
ਔਰ ਦੂਜੀ ਜਿਹੜੀ ਮੈਂ ਸਿੱਧੂ ਸਾਹਿਬ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਸਿੱਧੂ ਸਾਹਿਬ, ਤੁਸੀਂ ਨੁਮਾਇੰਦਗੀ ਕਰਨੀ ਚਾਹੁੰਦੇ ਹੋ ਪੰਜਾਬ ਦੀ, ਪੰਜਾਬੀਆਂ ਦੀ, ਪੰਜਾਬੀਅਤ ਦੀ। ਤੁਹਾਡੀ ਕੁੜੀ ਨਾਲ ਬੀਬੀ ਬੈਠੀ ਹਿੰਦੀ ਬੋਲੀ ਜਾਂਦੀ ਹੈ, ਸਿਖਾ ਕੇ ਲਿਆਇਆ ਕਰੋ ਘੱਟੋ ਘੱਟ ਵੀ ਪੰਜਾਬੀ ਤਾਂ ਬੋਲ ਪਾ।
ਅੱਛਾ, ਸਾਰਾ ਹਿੰਦੀ ਚ ਬੋਲੇ।
ਉਹ ਕੁੜੀ ਸਾਰੇ ਹੀ ਹਿੰਦੀ ਬੋਲ ਰਹੀ ਹੈ।
ਇਲੈਕਸ਼ਨ ਵੀ ਨੇੜੇ ਆ ਗਏ ਸਾਲ।
ਹਾਂ, ਦੂਜੀ ਗੱਲ ਜਿਹੜੀ ਆਪਣਾ ਸਤਨਾਮ ਸਿੰਘ ਸੁਣਨ ਵਾਲੀ ਧਿਆਨ ਦੇਣ, ਦੋ ਬੰਦਿਆਂ ਨੂੰ ਸਵਾਲ ਆ ਮੇਰਾ ਅੱਜ। ਪਹਿਲਾ ਸਵਾਲ ਚਰਨਜੀਤ ਸਿੰਘ ਚੰਨੀ ਮਿਨਿਸਟਰ ਰਹੇ ਨੇ, ਜਿਹੜੇ ਸਮੇਂ ਦੇ ਵਿੱਚ ਉਹ ਮਿਨਿਸਟਰ ਸੀਗੇ ਉਸ ਸਮੇਂ ਇਹ ਪੰਚਾਇਤੀ ਜ਼ਮੀਨ ਦੀ ਰਜਿਸਟਰੀ ਹੋਈ ਹੈ ਸਰਪੰਚਾਂ ਵੱਲੋਂ ਤੇ ਚਰਨਜੀਤ ਸਿੰਘ ਚੰਨੀ ਨੇ ਕਰਾਈ ਹੈ, ਕੀ ਜਵਾਬ ਦੇਣਗੇ?
ਫੈਕਟਰੀ ਦੇ ਨਾਲ,
ਅਸੀਂ ਸਤਿਕਾਰ ਕਰਦੇ ਹਾਂ, ਬਹੁਤ ਵਧੀਆ ਪੰਜਾਬ ਦੇ ਮੁੱਦਿਆਂ ਤੇ ਮੋਦੀ ਅੱਗੇ ਵੀ ਖੜੇ ਜਦੋਂ ਕਿਸਾਨਾਂ ਦਾ ਮਸਲਾ ਹੋਇਆ, ਹੋਰ ਥਾਵਾਂ ਤੇ ਵੀ ਆਪਣੇ ਸੰਸਦ ਦੇ ਵਿੱਚ ਵੀ ਠੋਕ ਕੇ ਲੋਕ ਸਭਾ 'ਚ ਬੋਲਦੇ ਆ ਪੰਜਾਬ ਲਈ। ਇਹ ਮੁੱਦੇ ਤੇ ਮੇਰਾ ਸਵਾਲ ਆ, ਜਵਾਬ ਜ਼ਰੂਰ ਦੇਣ ਵੀ ਜਦੋਂ 18-19 ਦੇ ਵਿੱਚ ਉਹ ਮਿਨਿਸਟਰ ਸੀਗੇ ਉਦੋਂ ਉਹਨਾਂ ਦੀ ਕੀ ਮਜਬੂਰੀ ਬਣੀ ਕਿ ਰਾਣਾ ਗੁਰਜੀਤ ਦੇ ਰਾਣੇ ਗੁਰਜੀਤ ਦਾ ਰਿਸ਼ਤੇਦਾਰ ਇਸ ਫੈਕਟਰੀ ਦੇ ਮਾਲਕ ਹੈ। ਚੰਨੀ ਸਾਹਿਬ ਚੁੱਪ ਕਿਉਂ ਆ, ਜਾਂ ਉਦੋਂ ਰਜਿਸਟਰੀ ਕਿਉਂ ਕਰਾਈ, ਕਿਉਂ ਇਹਨਾਂ ਕਾਰਖਾਨਿਆਂ ਦੇ ਹੱਕ 'ਚ ਭੁਗਤੇ, ਜਾਂ ਅੱਜ ਕਿਉਂ ਚੁੱਪ ਆ? ਦੂਜਾ ਸਵਾਲ ਮੇਰਾ ਰਾਣਾ ਗੁਰਜੀਤ ਨੂੰ, ਜਿਹੜਾ ਬੰਦਾ ਥਾਂ ਥਾਂ ਤੇ ਰੋਜ਼ ਪ੍ਰਚਾਰ ਕਰਦਾ, ਪੰਜਾਬ 'ਚ ਤੁਰਿਆ ਫਿਰਦਾ ਕਿ ਮੈਂ ਪੰਜਾਬ ਨੂੰ ਬਚਾਉਣ ਤੁਰਿਆ, ਮੈਂ ਕਿਸਾਨੀ ਬਚਾਉਣ ਤੁਰਿਆ, ਮੈਂ MSP ਦੇਊਂਗਾ ਆਪਦੇ ਕੋਲੋਂ 2 ਸਾਲ ਮੱਕੀ ਤੇ। ਤੇ ਅੱਜ ਪ੍ਰਸ਼ਾਸਨ ਮੰਨ ਕੇ ਗਿਆ ਇੱਥੇ ਜਦੋਂ ਆਇਆ ਹੀਅਰਿੰਗ ਦੇ ਲਈ ਵੀ 150 ਕਰੋੜ ਲੀਟਰ ਪਾਣੀ ਇੱਕ ਦਿਨ ਦੇ ਵਿੱਚੋਂ ਨੀਲੋਂ ਵਾਲੀ ਨਹਿਰ 'ਚੋਂ ਜਿਹੜੀ ਸਰਹੰਦ ਨਹਿਰ ਆ ਲਿਆ ਜਾਊਗਾ, ਤੇ ਉਹ 150 ਕਰੋੜ ਲੀਟਰ ਦੀ ਵੇਸਟੇਜ ਕਿੱਥੇ ਜਾਊਗੀ? ਜਾਂ ਧਰਤੀ ਹੇਠਾਂ ਤੇ ਜਾਂ ਨਾਲ ਨਾਲ ਲੰਘਦਾ ਬੁੱਢਾ ਦਰਿਆ ਉਹਦੇ 'ਚ, ਤੇ ਉਦੋਂ ਗਾਹਾਂ ਸਤਲੁਜ 'ਚ, ਤੇ ਗਾਹਾਂ ਲੋਕਾਂ ਦੇ ਜ਼ਿੰਦਗੀ ਬਰਬਾਦ ਕਰੂਗੀ। ਇਹਨਾਂ ਦੋ ਬੰਦਿਆਂ ਨੂੰ ਸਵਾਲ ਆ, ਜ਼ਰੂਰ ਦਿਓ। ਤੀਜਾ ਸਵਾਲ, ਮੈਂ ਲੋਕਾਂ ਦਾ ਧੰਨਵਾਦ ਕਰਦਾ, ਪਹਿਲੀ ਵਾਰੀ ਹੋਇਆ ਪੰਜਾਬ 'ਚ ਕਿ ਪਬਲਿਕ ਹੀਅਰਿੰਗ ਦੇ ਉੱਤੇ ਲੋਕਾਂ ਨੇ ਐਡਾ ਵੱਡਾ ਇਕੱਠ ਕਰਕੇ ਵਿਰੋਧ ਜਤਾਇਆ, ਤੇ ਮੈਂ ਲੋਕਾਂ ਨੂੰ ਅਪੀਲ ਕਰਦਾ, ਚੰਗੀ ਸ਼ੁਰੂਆਤ ਆ ਚਮਕੌਰ ਸਾਹਿਬ ਦੀ ਧਰਤੀ ਤੋਂ। ਇਹ ਅਖਾੜੇ ਵੀ ਅੱਜ ਬਹੁਤ ਵੱਡਾ ਇਕੱਠ ਸੀਗਾ, ਇਹ ਹੁਣ ਇੱਥੇ ਨਹੀਂ ਆਪਾਂ ਖੜਨਾ, ਇਹ ਲਾਮਬੰਦੀ ਕਰਨੀ ਹੈ, ਕਿਉਂਕਿ ਪੂਰਾ ਪੰਜਾਬ ਮਰ ਰਿਹਾ, ਪੰਜਾਬ ਨਹੀਂ ਰਾਜਸਥਾਨ ਦੇ ਲੋਕ ਵੀ ਮਰ ਰਹੇ ਆ ਪਾਣੀ ਜ਼ਹਿਰਾਂ ਪੀ ਕੇ, ਤੇ ਸਾਰੇ ਪੰਜਾਬ 'ਚ ਆਪਾਂ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹ ਗਏ ਤੇ ਇਹ ਆਪਾਂ ਜਿਹੜਾ ਪਾਣੀ ਆਪਾਂ ਬਚਾਈਏ। ਭਗਵੰਤ ਮਾਨ ਦਾ ਬਿਆਨ ਆਪਾਂ ਕੱਲ੍ਹ ਦਾ ਸੁਣ ਰਹੇ ਹਾਂ ਵੀ ਅਸੀਂ ਹਰਿਆਣੇ ਨੂੰ ਪਾਣੀ ਨਹੀਂ ਦੇ ਰਹੇ, ਸਾਡੇ ਕੋਲ ਪਾਣੀ ਵਾਧੂ ਨਹੀਂ। ਜਿਹੜਾ ਪੰਜਾਬ ਅੰਦਰ ਪਾਣੀ ਬਰਬਾਦ ਕੀਤਾ ਜਾ ਰਿਹਾ, ਉਹਦਾ ਸਵਾਲ ਦਾ ਜਵਾਬ ਕੌਣ ਦੇਊਗਾ? ਜਿਹੜੀ ਆਪਾਂ 150 ਕਰੋੜ ਲੀਟਰ ਦੀ ਇੱਕ ਦਿਨ ਦੀ ਗੱਲ ਕਰਦੇ ਹਾਂ, ਉਹ ਕਿੰਨਾ ਪਾਣੀ ਬਰਬਾਦ ਹੋ ਰਿਹਾ। ਤੇ ਅੱਛਾ ਤੁਹਾਨੂੰ ਮੈਂ ਹੋਰ ਦੱਸਦਾ, 1.5 ਕਰੋੜ, 1.5 ਕਰੋੜ ਲੀਟਰ। ਅਗਲੀ ਗੱਲ, ਇਹ ਜਿਹੜੀ ਨੀਲੋਂ ਨਹਿਰ ਆ, ਸਰਹੰਦ ਨਹਿਰ ਆ, ਇਹਦਾ ਪਾਣੀ ਬਠਿੰਡਾ, ਮਾਨਸਾ, ਪਟਿਆਲਾ, ਫਤਿਹਗੜ੍ਹ ਸਾਹਿਬ, ਲੁਧਿਆਣਾ ਕਈ ਜ਼ਿਲ੍ਹਿਆਂ 'ਚ ਜਾਂਦਾ। ਇਹ ਇਕੱਲਾ ਆ ਏਰੀਆ ਨਹੀਂ ਪ੍ਰਭਾਵਿਤ ਹੋਣਾ, ਇਹ ਸਾਰੇ ਜ਼ਿਲ੍ਹੇ ਪ੍ਰਭਾਵਿਤ ਹੋਣੇ ਆ। ਉਹਨਾਂ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਆਓ ਯਾਰ, ਉੱਠ ਕੇ ਆਪਾਂ ਇਸ ਦਾ ਵਿਰੋਧ ਕਰੀਏ, ਇਹ ਸਾਰਿਆਂ ਦਾ ਫਰਜ਼। ਹੁਣ ਐਸਪੀ ਇੱਥੇ ਬੋਲ ਰਿਹਾ ਜਾ ਕੇ ਇਹਨਾਂ ਲੋਕਾਂ ਨੂੰ ਵੀ ਕੋਈ ਬਠਿੰਡਿਓਂ ਆਇਆ ਮੇਰੇ ਵਰਗਿਆਂ ਬਾਰੇ ਗੱਲਾਂ ਕਰ ਰਿਹਾ, ਕੋਈ ਮੋਹਾਲੀਓਂ ਆਇਆ, ਕੋਈ ਫਰੀਦਕੋਟੋਂ ਬਾਈ ਵਰਗੇ ਆਏ ਆ, ਕੋਈ ਕਿਤੋਂ ਆਇਆ, ਉਹਨਾਂ ਦਾ ਹੀ ਕੰਮ ਹੈ ਜੀ। ਇਹ ਪਾੜਦੇ ਕਿਵੇਂ ਆ ਲੋਕਾਂ ਨੂੰ? ਤਾਂ ਮੈਂ ਐਸਪੀ ਨੂੰ ਕਹਿਣਾ ਚਾਹੁੰਦਾ ਵੀ ਇਹੀ ਪਾਣੀ ਐਸੇ ਨਹਿਰ ਦਾ ਮੇਰੇ ਪਿੰਡ ਤੋਂ ਉੱਤੋਂ ਨਹੀਂ ਲੰਘਦੀ, ਮੇਰਾ ਪਿੰਡ ਇਸੇ ਨਹਿਰ ਤੇ ਹੈ, ਅਸੀਂ ਵੀ ਪੀਂਦੇ ਹਾਂ।
ਲੱਖੇ ਇਹਨਾਂ ਨੇ ਜਿਹੜਾ ਇਨਵਾਈਟ ਕੀਤਾ ਹੈ ਨਾ, ਉਹ ਸਾਰੇ ਪੰਜਾਬ ਨੂੰ ਕੀਤਾ, ਅਖਬਾਰ 'ਚ ਇਸ਼ਤਿਹਾਰ ਨੇ ਕਿ ਕੋਈ ਵੀ ਬੰਦਾ ਆ ਸਕਦਾ ਹੈ। ਤੇ ਜੇ ਸਾਡੇ ਐਸਪੀ ਨੂੰ ਇੰਨਾ ਨਹੀਂ ਪਤਾ ਤਾਂ ਉਹ ਕਿਹੜੀ ਪਾਲਣਾ ਕਰਨਗੇ ਕਾਨੂੰਨ ਦੀ? ਇੱਕ ਜਿਹੜੀ ਲੱਖੇ ਨੇ ਗੱਲ ਕਹੀ, ਇਹ ਚੰਨੀ ਸਾਹਿਬ, ਇਹ ਰਾਣਾ ਸਾਹਿਬ ਤੇ ਫਲਾਣੇ ਜਿੰਨੇ ਵੀ ਸਾਹਿਬ ਨੇ ਹੋਰ ਇਹੋ ਜਿਹੇ, ਇਹ ਦੱਸਣਗੇ ਜਦੋਂ ਇਹਨਾਂ ਦਾ ਟਾਈਮ ਰਿਹਾ ਹੈ, ਇਹਨਾਂ ਨੇ ਪੰਜਾਬ ਲਈ ਕੀਤਾ ਕੀ ਹੈ। ਆਹ ਜਿਹੜੀ ਗੰਗਵੀਰ ਨੇ ਬੜੀ ਸੋਹਣੀ ਗੱਲ ਕਹੀ ਸੀ, ਆਹ ਜਿਹੜਾ ਦੋ ਨਹਿਰਾਂ ਦੇ ਵਿਚਲਾ ਜਾਂ ਪਾਣੀ ਵਾਲਾ ਜ਼ੋਨ ਹੈ, ਇਹਦੇ 'ਚ ਜਿਹੜੀ ਰੈੱਡ ਕੈਟਾਗਰੀ ਦੀ ਫੈਕਟਰੀ ਲਈ ਮਨਜ਼ੂਰੀ ਦਿੱਤੀ ਹੈ ਇਹਨਾਂ ਨੇ, ਇਹ ਕਿਹੜੀ ਗੱਲ ਨੂੰ ਸੋਚ ਕੇ ਦਿੱਤੀ ਹੈ? ਇਹਦੇ ਪਿੱਛੇ ਵਿਜ਼ਨ ਕੀ ਹੈ?
ਕਾਂਗਰਸ ਵੇਲੇ ਦਿੱਤੀ ਗਈ ਹੈ।
ਹਨਾ, ਇਹਦੇ ਪਿੱਛੇ ਵਿਜ਼ਨ ਕੀ ਹੈ?
ਲਵਾ ਹੁਣ ਬੌਕਰ ਵਾਲੇ ਲਏ ਆ।
ਹਨਾ, ਇਹਦੇ ਪਿੱਛੇ ਵਿਜ਼ਨ ਕੀ ਹੈ? ਔਰ ਆ ਜਿਹੜਾ ਲੱਖੇ ਤੈਨੂੰ ਮੈਂ ਹੋਰ ਦੱਸ ਦਿਆਂ, ਜਿਹੜਾ ਭਗਵੰਤ ਨੇ ਬਿਆਨ ਦਿੱਤਾ ਅੱਜ, ਭਗਵੰਤ ਸਿੰਘ ਮਾਨ ਨੇ, ਸਾਡੇ ਚੀਫ ਮਿਨਿਸਟਰ ਸਾਹਿਬ ਨੇ, ਇਹ ਬਿਆਨ ਨੂਰਾ ਕੁਸ਼ਤੀ ਹੈ, ਇਹ ਰਲੀ ਮਿਲਿਆ ਬਿਆਨ ਹੈ। ਪਤਾ ਕੀ ਹੈ ਕਿ ਸਾਡਾ ਪੰਜਾਬ ਵਾਲਿਆਂ ਦਾ ਮੂੰਹ ਪਾਕਿਸਤਾਨ ਨਾਲ ਹੋ ਜੇ ਕਿ ਪਾਣੀ ਲੈਣਾ ਉਹਨਾਂ ਤੋਂ। ਇਹ ਸਾਰੀ ਨੂਰਾ ਕੁਸ਼ਤੀ ਦਾ ਹਿੱਸਾ ਹੈ। ਇਹਨਾਂ ਨੂੰ ਅਸੀਂ ਬੁਰੇ ਤਾਂ ਲੱਗਦੇ ਹਾਂ, ਅਸੀਂ ਇਹਨਾਂ ਦੀ ਉਹ ਅੰਦਰਲੀ ਗੱਲ ਦੱਸ ਦਿੰਨੇ ਆ। ਇਹ ਨੂਰਾ ਕੁਸ਼ਤੀ ਹੈ, ਤਾਂ ਜੋ ਹੁਣ ਕਹਿਣ ਜੀ ਸਾਡਾ ਪੰਜਾਬ ਦਾ ਪਾਣੀ ਤਾਂ ਉਹ ਲੈ ਗਏ। ਸਾਡਾ ਪਾਣੀ ਤੁਸੀਂ ਲੈ ਕੇ ਗਏ ਹੋ ਦਿੱਲੀ ਵਾਲਿਓ, ਤੁਸੀਂ ਸੰਧੀ ਕੀਤੀ ਉਸ ਪਾਣੀ ਦੀ, ਜਿਹੜਾ ਪਾਣੀ ਦੇਣਾ ਸੀ ਰਾਜਸਥਾਨ ਨੂੰ ਮਰੂ ਨਹਿਰ ਰਾਹੀਂ, ਉਹ ਪਾਣੀ ਦੀ ਤੁਸੀਂ ਸੰਧੀ ਕਰਕੇ ਦੇਤਾ ਪਾਕਿਸਤਾਨ ਨੂੰ ਤੇ ਪੰਜਾਬ ਦਾ ਖੋਹ ਕੇ ਉਹਨਾਂ ਨੂੰ ਦੇਤਾ। ਅਸੀਂ ਉਹਨਾਂ ਵਿਚਾਰਿਆਂ ਦੇ ਵਿਰੁੱਧ ਨਹੀਂ, ਪਰ ਜਿਹੜਾ ਪਾਣੀ ਸਾਡਾ ਸੀ ਉਹ ਖੋਹ ਕੇ ਪਤਾ ਕਿਉਂ ਦਿੱਤਾ? ਕਿਉਂਕਿ ਜਿਹੜਾ ਪਾਣੀ ਪਾਕਿਸਤਾਨ ਨੂੰ ਚਲਿਆ ਗਿਆ ਇਹਨਾਂ ਦੀ ਨਲਾਇਕੀ ਕਰਕੇ ਸਾਡੇ ਲੀਡਰਾਂ ਦੀ, ਉਹ ਪਾਣੀ ਸਾਡਾ ਪੰਜਾਬ ਦਾ ਖੋਹ ਲਿਆ ਤੇ ਦੇਤਾ। ਇਹ ਇਹਨਾਂ ਦਾ ਕੰਮ ਆ। ਹੁਣ ਵੀ ਕੀ ਕਹਿ ਰਹੇ ਨੇ, ਕਿਹੜਾ ਇੱਕ ਉਨਮਾਦ ਭੜਕਾਇਆ ਜਾ ਰਿਹਾ ਹੈ, ਜੰਗ ਜੰਗ ਜੰਗ। ਤੈਨੂੰ ਮੈਂ ਇਹ ਵੀ ਦੱਸ ਦਿੰਦਾ, ਕੱਖ ਨਹੀਂ ਹੋਣਾ ਗਾ, ਇਹ ਇਕੱਲੀਆਂ ਗੱਲਾਂ ਹੀ ਨੇ। ਇਹ ਪੰਜਾਬ ਵਾਲਿਆਂ ਦਾ ਮੂੰਹ ਉਧਰ ਨੂੰ ਕਰਨਾ ਚਾਹ ਰਹੇ ਨੇ ਕਿ ਦੇਖੋ ਤੁਹਾਡਾ ਪਾਣੀ ਤਾਂ ਉਹ ਆਹ ਪੌਦਿਆਂ ਤੋਂ ਖੋਹ ਲੈਂਦੇ ਆ। ਇਹਨਾਂ ਕੋਲੇ ਕਪੈਸਿਟੀ ਹੈ ਬੰਦ ਕਰਨ ਦੀ? 15 ਸਾਲ ਲੱਗੇ ਰਹਿਣ ਫੇਰ ਬੰਦ ਕਰਨਗੇ, 5% ਪਾਣੀ ਬੰਦ ਨਹੀਂ ਕਰ ਸਕਦੇ। ਔਰ ਉਹਦਾ ਆਰਡਰ ਸੁਣੋ, ਕੋਈ ਬੰਦ ਦਾ ਆਰਡਰ ਨਹੀਂ, ਈਵਨ ਸਸਪੈਂਡ ਦਾ ਵੀ ਆਰਡਰ ਨਹੀਂ। ਆਰਡਰ ਕੀ ਹੈ? ਸੋਚਾਂਗੇ ਇਹਦੇ ਬਾਰੇ। ਸੋਚੀ ਤਾਂ ਤੁਸੀਂ ਜਾਂਦੇ ਹੀ ਹੋ। ਇਹ ਸਾਰੀਆਂ ਗੱਲਾਂ ਮੈਂ ਜੋ ਇੱਕ ਵਾਰ-ਵਾਰ ਇੱਕ ਗੱਲ ਕਹਿਣਾ ਹੁੰਦਾ ਨਾ, ਪੋਲੀਟੀਕਲ ਚਲਾਕੀਆਂ ਸਿੱਖ ਗਏ ਸਾਡੇ ਲੋਕ, ਪੋਲੀਟੀਕਲ ਚੇਤਨਾ ਨਹੀਂ। ਆਹ ਚੇਤਨਾ ਹੈ, ਵਿਜ਼ਨ ਦੇਖੋ, ਆਪਦੀ ਭਲਾਈ ਕਿਵੇਂ ਹੋ ਸਕਦੀ ਉਹ ਸੋਚੋ, ਤੇ ਜਿਹੜੇ ਬੰਦੇ ਤੁਹਾਨੂੰ ਲੁੱਟ ਰਹੇ ਨੇ ਉਹਨਾਂ ਦੀਆਂ ਚਲਾਕੀਆਂ ਨੂੰ ਸਮਝੋ। ਅਸੀਂ ਇੱਕੋ ਗੱਲ ਕਹਿ ਰਹੇ ਹਾਂ ਕਿ ਇਸ ਇੱਕ ਫੈਕਟਰੀ ਤੋਂ ਨਹੀਂ, ਪੰਜਾਬ ਦੇ ਵਿੱਚ ਜਿੰਨਾ ਗੰਦ ਪਿਆ ਹੋਇਆ ਹੈ ਉਹਦੀ ਗਹਿਰਾਈ 'ਚ ਚਲੇ ਜਾਓ, ਇਹ ਸਾਰੀਆਂ ਪਾਰਟੀਆਂ ਤੁਹਾਨੂੰ ਸੇਮ ਪੇਜ ਤੇ ਖੜੀਆਂ ਮਿਲਣਗੀਆਂ, ਇਕੱਠੇ ਮਿਲਣਗੇ, ਇੱਕ ਦੂਜੇ ਨਾਲ ਗਲਮਾਹੀਆਂ ਪਾਏ ਮਿਲਣਗੇ, ਇੱਕ ਦੂਜੇ ਨੂੰ ਪਰਮਿਸ਼ਨਾਂ ਦਿੰਦੇ ਨਜ਼ਰ ਆਉਣਗੇ। ਨਾ ਹੋਵੇ ਤਾਂ ਮੈਨੂੰ ਦੱਸ ਦਿਓ, ਕੱਢ ਲਓ ਪੁਰਾਣੀਆਂ, ਹਰਿਆਣੇ ਤੇ ਪੰਜਾਬ ਦੀ ਦੁਸ਼ਮਣੀ ਹੈ ਜੀ, ਤੇ ਦੋਵਾਂ ਨੇ ਰਲ ਕੇ ਇੱਕ ਦੂਜੇ ਥਾਂ ਤੇ ਬਿਜ਼ਨਸ ਚਲਾਤੇ। ਕੱਢ ਲਓ ਹਿਸਟਰੀ, ਹੁਣ ਵਾਲਿਆਂ ਦੀ ਕੱਢ ਲਓ।
ਤੁਸੀਂ 1.5 ਲੱਖ ਲੀਟਰ ਦੀ ਗੱਲ ਕੀਤੀ ਆ, 1.5 ਲੱਖ ਲੀਟਰ ਦੀ ਹੁਣ ਤੇ 1.5 ਕਰੋੜ ਲੀਟਰ ਦੀ, 1.5 ਕਰੋੜ ਲੀਟਰ।
1.5 ਕਰੋੜ।
ਹੁਣ ਚਿੰਤਾ ਕੀ ਹੈ ਜੀ? ਉੱਥੇ ਨਹਿਰ ਇਹੀ ਨਹਿਰ ਹੈ ਉਹ ਜਿਹੜੀ ਰੋਪੜ ਤੋਂ ਨਿਕਲ ਕੇ ਆਉਂਦੀ ਹੈ, ਜਿਹੜੀ ਚੌੜੀ ਵੀ ਕੀਤੀ ਗਈ ਸੀ, ਪੱਕੀ ਵੀ ਕੀਤੀ ਗਈ ਸੀ। ਉਹ ਕਹਿੰਦੇ ਵਾਧੂ ਪਾਣੀ ਆ ਰਿਹਾ, ਵਧਿਆ ਹੀ ਹੈ ਪਹਿਲਾਂ ਨਾਲੋਂ, ਵੀ ਚਲੋ ਸ਼ਾਇਦ ਚੱਲੀ ਜਾਣਾ ਕੰਮ।
ਮਾਨਸਾ ਤੇ ਮੈਂ ਬਠਿੰਡੇ ਦੀ ਗੱਲ ਕਰਾਂ, ਮੇਰੇ ਜ਼ਿਲ੍ਹੇ ਆ, ਮੈਂ ਉਧਰ ਜਾਂਦਾ ਪਿੰਡਾਂ 'ਚ। ਸਾਡੇ ਪਿੰਡਾਂ 'ਚ ਇੰਨੇ ਕੁ ਮਾੜੇ ਹਾਲਾਤ ਆ, ਕਈ ਪਿੰਡਾਂ 'ਚ ਥੱਲੜਾ ਪਾਣੀ ਬਿਲਕੁਲ ਪੀਣ ਯੋਗ ਨਹੀਂ, ਖਾਰਾ ਪਾਣੀ ਆ, ਮਾੜਾ ਜ਼ਹਿਰੀਲਾ ਪਾਣੀ ਆ। ਲੋਕ ਜਦੋਂ ਖੇਤਾਂ ਨੂੰ ਪਾਣੀ ਲਾਉਣ ਜਾਂਦੇ ਆ ਨਹਿਰ ਦਾ, ਘਰੋਂ ਬੋਤਲ 'ਚ ਪੀਣ ਵਾਲਾ ਪਾਣੀ ਲੈ ਕੇ ਜਾਂਦੇ ਆ। ਉਹ ਕਹਿੰਦੇ ਮਸਾਂ ਜਦੋਂ ਵਾਰੀ ਆਉਂਦੀ ਆ ਸੱਤ ਰੋਜੀ ਹਫ਼ਤੇ ਬਾਅਦ, ਮਸਾਂ ਕਨਾਲ ਡੇਢ ਕਨਾਲ ਮਸਾਂ ਭਰਦੀ ਆ ਸਾਡੀ। ਐਡੇ ਮਾੜੇ ਹਾਲਾਤ ਆ ਕਈ ਪਿੰਡਾਂ ਦੇ। ਆ ਮਾਨਸਾ ਦੇ ਕਈ ਪਿੰਡਾਂ ਮੈਂ ਜਿੰਨਾਂ 'ਚ ਗਿਆ, ਬਠਿੰਡੇ ਦੇ ਕਈ ਪਿੰਡ ਜਿੰਨਾਂ 'ਚ ਮੈਂ ਗਿਆ, ਇਹ ਕਹਿੰਦੇ ਪਾਣੀ ਆਮ ਆ, ਪਾਣੀ ਵਾਧੂ ਆ। ਇਹਨਾਂ ਨੇ ਡਰਾਮਾ ਕੀ ਰਚਿਆ ਵੀ ਟੇਲਾਂ ਦੇ ਪਾਣੀ ਪਹੁੰਚਾਉਣਾ, ਪਿੱਛੋਂ ਸੂਏ ਉੱਚੇ ਚੱਕ ਤੇ ਮੋਗੇ ਮਸ਼ੀਨਾਂ ਛੋਟੀਆਂ ਕਰਤੀਆਂ ਤੇ ਗਾਹਾਂ ਪਾਣੀ ਪਹੁੰਚਾਤਾ, ਗਾਹਾਂ ਵਾਲੇ ਮੂਹਰਲੇ ਮਾਰਤੇ ਤੇ ਡਰਾਮਾ ਕੀਤਾ ਗਿਆ।
ਮੋਗੇ 'ਚ ਪਾਣੀ ਨਹੀਂ ਜਾਂਦਾ, ਐਂ ਕਰਤਾ ਮੋਗੇ ਦਾ ਮੂੰਹ ਐਂ ਕਰਤਾ।
ਪਾਣੀ ਦਾ ਘਟ ਰਿਹਾ, ਪਾਣੀ ਦਾ ਹੈ ਹੀ ਨਹੀਂ, ਇਹ ਡਰਾਮਾ ਕਰਦਾ ਪਾਣੀ ਵਾਧੂ ਹੈ। ਸੋ ਇਹ ਗੱਲਾਂ ਕਹਿਣ ਦੀਆਂ। ਦੂਜੀ ਗੱਲ ਜਿਵੇਂ ਬਾਈ ਨੇ ਕਿਹਾ ਨਾ ਵੀ ਸਿੰਧ ਦਾ ਪਾਣੀ ਰੋਕਤਾ, ਸਿੰਧ ਦਾ ਪਾਣੀ ਰੋਕਣਾ ਸੌਖਾ? ਦੋ ਤਿੰਨ ਗੱਲਾਂ ਉਹ 'ਚ ਆ ਜਾਂਦੀਆਂ। ਇੱਕ ਰਾਈਪੇਰੀਅਨ ਜਿਹੜਾ ਲਾ ਹੈ, ਜਿਹਦੇ ਤਹਿਤ ਮੰਨ ਲਓ ਬ੍ਰਹਮਪੁੱਤਰ ਦਰਿਆ ਉਹਦਾ ਫਿਰ ਚੀਨ 'ਚ ਹੋ ਕੇ ਆਉਂਦਾ, ਉਹ ਚੀਨ ਕਰੂ ਕੱਲ੍ਹ ਨੂੰ ਅਸੀਂ ਰੋਕ ਲਿਆ। ਦੂਜੀ ਗੱਲ ਤੁਹਾਨੂੰ ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, 10 ਨਹੀਂ, ਘੱਟੋ ਘੱਟ 25 30 ਡੈਮ ਬਣਾਉਣੇ ਪੈਣਗੇ। ਉਹ ਇੰਨਾ ਪਾਣੀ ਆ, ਰੋਕਣਾ ਸੌਖਾ? ਉਹਦੇ ਨਹਿਰਾਂ ਕੱਢਣੀਆਂ ਪੈਣਗੀਆਂ।
ਨਹੀਂ ਨਹੀਂ, ਆਪਾਂ ਨੇ ਰੋਕ ਲਓ, ਪਰ ਇਹ ਝੂਠ ਨਾ ਬੋਲੋ, ਸੱਚ ਬੋਲ, ਸੱਚ ਬੋਲੋ, ਸੱਚ ਬੋਲੋ, ਸੱਚ ਬੋਲੋ।
ਨਹੀਂ, ਗੁੰਮਰਾਹ ਕਰਦੇ ਆ ਨਾ, ਗੁੰਮਰਾਹ ਕਰਦੇ ਆ।
ਔਰ ਇੱਕ ਹੋਰ ਗੱਲ ਹੈ, ਜਿਹੜੇ ਪਾਣੀਆਂ ਦੇ ਵਿੱਚ ਕਿੰਨਾ ਕਿੰਨਾ, ਇੱਕ ਮੈਂ ਤੁਹਾਨੂੰ ਆਣਾ, ਸਾਡੇ ਪਿੱਛੇ ਲੱਗ ਕੇ ਨਾ ਇੰਨਾ ਰੌਲਾ ਪਿਆ ਹੋਇਆ ਨਾ, ਕਿਤੇ ਪੰਜਾਬ ਦੀ ਅਸੈਂਬਲੀ ਦੇ ਬਾਹਰ ਚਲੇ ਜਾਓ ਜਾਂ ਕੋਈ ਵੀ ਲੀਡਰ ਤੁਹਾਨੂੰ ਕਿਤੇ ਵੀ ਪੁੱਛ ਲਿਓ ਜੇ, ਉਹਨੂੰ ਕਹੇ ਹਰ ਦਰਿਆ ਉਹਦੇ ਵਿੱਚ ਕਿੰਨਾ ਐਮਏਐਫ ਪਾਣੀ ਹੈ, ਕਿੰਨਾ ਪੰਜਾਬ ਨੂੰ ਮਿਲ ਰਿਹਾ, ਕਿੰਨਾ ਪਾਕਿਸਤਾਨ ਨੂੰ ਜਾ ਰਿਹਾ, ਕਿੰਨਾ ਕਿਹੜਾ ਰਿਪੇਰੀਅਨ ਕਿੱਥੇ ਹੁੰਦਾ ਹੈ, ਅਪਰ ਰਿਪੇਰੀਅਨ ਕੌਣ ਹੈ, ਉਹਦਾ ਬੇਸਨ ਕਿੱਥੇ ਹੈ, ਇਹਦੇ 'ਚ ਜੇ 50% ਦਾ ਵੀ ਜਵਾਬ ਦੇ ਜਾਣ ਨਾ, ਮੈਂ ਤੇ ਲੱਖਾ ਘਰੇ ਬਹਿ ਜਾਂਗੇ। ਇਹਨਾਂ ਨੂੰ ਦਰਿਆ ਤੋਂ ਅੱਗੇ ਸ਼ਬਦ ਤੋਂ ਅਗਰ ਇਹ ਇੱਕ ਗੱਲ ਵੀ ਪਤਾ ਹੋਵੇ ਤਾਂ ਮੇਰਾ ਨਾਂ ਚੇਂਜ ਕਰ ਦਿਓ ਜੀ। ਇਹ ਤਾਂ ਸਾਡੇ ਰਿਪਰੈਜ਼ੈਂਟੇਟਿਵ ਨੇ, ਇਹਨਾਂ ਤੋਂ ਅਸੀਂ ਉਮੀਦ ਕਰਦੇ ਹਾਂ ਕਰਨਗੇ ਕੁਛ, ਪੁੱਛ ਕੇ ਵੇਖ ਲਿਓ ਜੇ।
ਕੀ ਸਤਨਾਮ ਪਾਣੀ ਦਾ ਮੁੱਦਾ ਚੋਣ ਮੁੱਦਾ ਬਣੂਗਾ? ਸਾਡੇ ਲੋਕ ਬਣਾ ਸਕਣਗੇ? ਕੋਈ ਗਲੀਆਂ ਨਾਲੀਆਂ ਘਸੀਆਂ ਪਿੱਟੀਆਂ ਦਲੀਲਾਂ, ਉਹੀ ਧੜੇਬਾਜ਼ੀਆਂ ਰੱਖਣਗੇ, ਉਹੀ ਝੰਡੇ ਚੱਕਣਗੇ। ਅੱਜ ਤੋਂ ਸਭ ਤੋਂ ਅਹਿਮ ਮੁੱਦਾ ਪਾਣੀ ਦਾ ਮੁੱਦਾ। ਪਾਣੀ ਮੁੱਕ ਵੀ ਰਿਹਾ, ਸੁੱਕ ਵੀ ਰਿਹਾ, ਧਰਤੀ ਬੰਜਰ ਵੀ ਹੋ ਰਹੀ ਆ, ਪਾਣੀ ਜ਼ਹਿਰੀਲਾ ਵੀ ਕਰ ਦਿੱਤਾ ਜਿਹੜਾ ਮਾੜਾ ਮੋਟਾ ਬਚਿਆ।
ਉਹ ਕਹਿੰਦੇ ਸਾਰੇ ਹੀ ਪਾਣੀ ਦੀ ਗੱਲ ਕਰੀ ਜਾਂਦੇ ਵੀ ਭਾਈ ਇੱਕ ਵਾਰੀ ਆ ਗਿਆ ਪਾਣੀ ਤਾਂ ਸੁਝਾਅ, ਹੁਣ ਬਾਰ-ਬਾਰ ਪਾਣੀ ਦੀ ਗੱਲ ਨਾ ਕਰੀ ਜਾਓ।
ਪਰ ਦੂਜੀ ਗੱਲ ਕਰ ਲੈਂਦੇ ਹਾਂ, ਅੱਜ ਕੈਨੇਡਾ 'ਚ ਕੀ ਹੋਇਆ, ਕੱਲ੍ਹ ਇਲੈਕਸ਼ਨ ਹੋਏ ਨਾ, ਉੱਥੇ ਲੇਬਰ ਪਾਰਟੀ ਹਾਰ ਰਹੀ ਸੀ, ਇਹਦੇ ਕਰਕੇ ਟਰੂਡੋ ਨੇ ਅਸਤੀਫਾ ਦਿੱਤਾ ਸੀ, ਹਾਰ ਰਹੀ ਸੀ ਨਾ। ਕੰਜ਼ਰਵੇਟਿਵ ਪਾਰਟੀ ਜਿੱਤ ਰਹੀ ਸੀ। ਜਦੋਂ ਟਰੰਪ ਆਇਆ, ਕਿਉਂਕਿ ਟਰੰਪ ਦੀ ਜਿਹੜੀ ਪਾਰਟੀ ਹੈ ਰਿਪਬਲਿਕਨ, ਉਹਦੇ ਨਾਲ ਕੰਜ਼ਰਵੇਟਿਵ ਪਾਰਟੀ ਇੱਕ ਹੈ ਕੈਨੇਡਾ ਵਾਲੀ ਵੀ, ਜਮਾਂ ਇੱਕ ਗੱਲ ਆ ਉਹਨਾਂ ਦੀ। ਜਦੋਂ ਟਰੰਪ ਨੇ ਇਹ ਕਿਹਾ ਕਿ ਕੈਨੇਡਾ ਸਾਡੀ 51ਵੀਂ ਸਟੇਟ ਬਣ ਜੂਗੀ, ਇਹਨਾਂ ਨੂੰ ਕੀ ਲੋੜ ਆ ਅੱਡ ਦੇਸ਼ ਦੀ, ਸਾਡੇ ਨਾਲ ਰਲ ਜਾਣ। ਤਾਂ ਉਹ ਸ਼ਰੀਫ ਕੈਨੇਡੀਅਨ ਇਕੱਠੇ ਹੋਏ ਔਰ ਉਹਨਾਂ ਨੇ ਉੱਥੇ ਜਿਹੜੀ ਰਿਪਰੈਜ਼ੈਂਟੇਟਿਵ ਸੀ ਇਹਦੀ ਟਰੰਪ ਹਰਿਆਂ ਦੀ ਪਾਰਟੀ ਦੀ, ਕੰਜ਼ਰਵੇਟਿਵ ਪਾਰਟੀ ਹਰਾਤੀ ਹੈ। ਕੀ ਸਾਡੇ ਪੰਜਾਬ ਵਾਲੇ ਪੰਜਾਬ ਲਈ ਇਕੱਠੇ ਹੋਣਗੇ? ਆਪਦੀ ਭਾਸ਼ਾ ਲਈ ਇਕੱਠੇ ਹੋਣਗੇ? ਆਪਦੇ ਪਾਣੀ ਲਈ ਇਕੱਠੇ ਹੋਣਗੇ? ਸਾਡੇ ਮੁੰਡੇ ਬਾਹਰ ਜਾ ਕੇ ਧੱਕੇ ਖਾ ਰਹੇ ਨੇ, ਆਹ ਸਾਰੇ ਖੜੇ ਬਾਹਰ ਨੂੰ ਤੁਰੇ ਜਾਂਦੇ ਨੇ, ਇੱਥੇ ਬਾਹਰਲੇ ਤੁਰੇ ਆਉਂਦੇ ਨੇ, ਫਿਰ ਅਸੀਂ ਮੈਜੋਰਿਟੀ ਤੋਂ ਮਾਈਨੋਰਿਟੀ ਬਣਨ ਜਾ ਰਹੇ ਹਾਂ। ਕੀ ਉਹਦੇ ਲਈ ਅਸੀਂ ਵੋਟ ਕਰਾਂਗੇ? ਸਾਡੀਆਂ ਨੌਕਰੀਆਂ ਕਿੰਨੇ ਵਾਰੀ ਅਸੀਂ ਰੌਲਾ ਪਾ ਪਾ ਥੱਕ ਗਏ, ਬਾਹਰਲਿਆਂ ਨੂੰ ਦਿੱਤੀਆਂ ਜਾ ਰਹੀਆਂ। ਉਹਦੀ ਕੀ ਹੈ, ਉਹਦਾ ਕ੍ਰਾਈਟੇਰੀਆ ਕੀ ਹੈ? ਕੀ ਉਹ ਨੌਕਰੀਆਂ ਪੰਜਾਬੀ ਨਾਲ ਜੋੜੀਆਂ ਨੇ? ਕਿਉਂ ਨਹੀਂ ਸਾਡੇ ਮੁੰਡਿਆਂ ਨੂੰ ਮਿਲ ਸਕਦੀਆਂ? ਕਿਉਂ ਨਹੀਂ ਇਹਨਾਂ ਗੱਲਾਂ ਵੱਲ ਧਿਆਨ ਦਿੱਤਾ ਜਾਂਦਾ ਕਿ ਜੀ ਸਿਸਟਮ ਖਰਾਬ ਹੈ? ਸਿਸਟਮ ਕੌਣ ਚਲਾਉਂਦਾ ਹੈ? ਜਿਨ੍ਹਾਂ ਦੀ ਸਰਕਾਰ ਹੁੰਦੀ ਹੈ। ਤੇ ਸਰਕਾਰ ਚੁਣੀ ਕੀ ਨੇ? ਆਪਾਂ। ਸੋ ਅਸੀਂ ਹਮੇਸ਼ਾ, ਲੱਖਾ ਤਾਂ ਮੇਰੇ ਨਾਲੋਂ ਜ਼ਿਆਦਾ ਲਾਹਨਤਾਂ ਪਾ ਦਿੰਦਾ ਕਈ ਵਾਰੀ, ਮੈਂ ਵੀ ਆਹਨਾ ਹੁੰਦਾ ਕਿ ਉਹ ਬੰਦਿਓ ਰੱਬ ਦਿਓ, ਇਹਨਾਂ ਗੱਲਾਂ ਤੇ ਆ ਜਾਓ। ਆ ਸਾਡੇ ਮੁੰਡਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ, ਬਾਹਰ ਜਾਂਦੇ ਨੇ ਜਾਂ ਉੱਧਰੋਂ ਲਾਸ਼ਾਂ ਆਉਂਦੀਆਂ ਨੇ ਜਾਂ ਜਹਾਜ਼ਾਂ 'ਚ ਹੱਥਕੜੀਆਂ ਰਾਹੀਂ ਆਉਂਦੇ ਨੇ। ਇਹ ਨੌਬਤ ਕਿਉਂ ਆਈ ਹੈ? ਕਿਉਂਕਿ ਸਾਡਾ ਸਿਸਟਮ ਖਰਾਬ ਹੈ। ਜਦਕਿ ਦੁਨੀਆ ਦੇ ਵਿੱਚ ਧਰਤੀ ਸਭ ਤੋਂ ਵਧੀਆ, ਪੌਣ ਪਾਣੀ ਸਭ ਤੋਂ ਵਧੀਆ, ਤੇ ਚਲਾਉਣ ਵਾਲੇ ਖਰਾਬ, ਤੇ ਚਲਾਉਣ ਵਾਲੇ ਚੁਣਦਾ ਕੌਣ ਹੈ? ਆਪਾਂ। ਤੇ ਆਪਾਂ ਕਿਉਂ ਨਹੀਂ ਸੁਧਰਦੇ? ਆ ਅਸੀਂ ਰੌਲਾ ਪਾਉਂਦੇ ਫਿਰਦੇ ਆਂ। ਆਪਾਂ ਕਿਵੇਂ ਸੁਧਰਾਂਗੇ? ਜਦੋਂ ਰਾਜਨੀਤੀ ਮੁੱਦਿਆਂ ਦੀ ਹੋਊਗੀ ਕਿ ਸਾਡਾ ਫੈਡਰਲਿਜ਼ਮ ਕਿੱਧਰ ਨੂੰ ਜਾ ਰਿਹਾ ਹੈ, ਸਾਡਾ ਰੈਵਨਿਊ ਘਟ ਕਿਉਂ ਰਿਹਾ ਹੈ। ਅੱਜ ਸਾਡਾ ਰੈਵਨਿਊ ਕਲੈਕਟ ਕਰਨ ਚ 18ਵਾਂ ਨੰਬਰ ਹੈ। ਆ ਜਿਹੜੇ ਰੌਲਾ ਪਾਉਂਦੇ ਰਹਿੰਦੇ ਨੇ ਆਪ ਵਾਲੇ, ਅਸੀਂ ਕਮਾਈ ਵਧਾਤੀ, ਉਹ ਤੁਹਾਨੂੰ ਤਾਂ ਕਲੈਕਟ ਕਰਨਾ ਨਹੀਂ ਆਉਂਦਾ, ਨਵਾਂ ਕੀ ਜਨਰੇਟ ਕਰ ਲੂੰਗੇ ਤੁਸੀਂ? ਕੀ ਪਾਲਿਸੀਆਂ ਨੇ? ਸਾਡੇ ਸ਼ਹਿਰਾਂ ਦਾ ਬੁਰਾ ਹਾਲ ਆ, ਕੂੜਿਆਂ ਦੇ ਢੇਰ ਲੱਗੇ ਨੇ। ਆ ਚਮਕੌਰ ਸਾਹਿਬ ਦਾ ਸਾਰਾ ਸੀਵਰੇਜ ਦਾ ਪਾਣੀ ਆ ਨਹਿਰ 'ਚ ਪੈਂਦਾ ਹੈ, ਨਹੀਂ ਪੈਂਦਾ ਤਾਂ ਦੱਸ ਦਿਓ, ਕੋਈ ਐਸਟੀਪੀ ਹੈ? ਆ ਜਿਵੇਂ ਇਹਨਾਂ ਨੇ ਦੱਸਿਆ ਮੈਨੂੰ, ਆਂਹਦੇ ਆ 1800 ਖਣੀ ਕਿਹੜਾ 80 ਦਾ ਪੁਲ ਬਣਿਆ ਹੋਇਆ 1882 ਦਾ। ਇਹ ਫੈਕਟਰੀ ਲਾਉਣ ਦੀ ਤਾਂ ਗੱਲ ਕਰ ਲਈ।
ਉਹ ਕਹਿੰਦੇ ਸਰਕਾਰਾਂ ਸਾਨੂੰ ਬਣਾ ਕੇ ਦੇਣਗੀਆਂ ਜੀ।
ਕਿਹੜੀ ਸਰਕਾਰ? ਕੌਣ?
ਕੰਪਨੀ ਵਾਲੇ, ਜਦੋਂ ਸਵਾਲ ਹੋਇਆ ਉੱਥੇ ਵੀ ਸਾਡਾ
ਤੇ ਸਰਕਾਰ ਨੂੰ, ਸਰਕਾਰਾਂ ਦੀ ਸਾਨੂੰ ਕੰਪਨੀ ਪੈਸੇ ਦੇਊਗੀ ਫੇਰ ਬਣਾਵਾਂਗੇ। ਆਹੀ ਤਾਂ ਰੌਲਾ ਹੈ, ਆਹੀ ਤਾਂ ਰੌਲਾ ਹੈ ਕਿ ਆਂਹਦੇ ਇਹ ਕਰੂ, ਆਂਹਦਾ ਇਹ ਕਰੂ, ਤੇ ਜਿਨ੍ਹਾਂ ਨੇ ਕਰਨਾ ਅਸੀਂ ਆਹਨੇ ਜਿਹੜਾ ਮਰਜ਼ੀ ਕਰੂ, ਮੈਨੂੰ ਸ਼ਰਾਬ ਦੀ ਪੇਟੀ ਦੇ, ਜਿੰਦਾਬਾਦ ਜਿੰਦਾਬਾਦ।
ਕੁਝ ਲੋਕ ਸੀਗੇ ਅੱਜ ਉਹਨਾਂ ਦੇ ਹੱਕ ਦੇ ਵਿੱਚ ਵੀ, 25 30 ਲੋਕ ਖੜੇ ਸੀ ਜਿਨ੍ਹਾਂ ਨੇ ਦਲੀਲਾਂ ਆਪਣੀਆਂ ਦਿੱਤੀਆਂ ਕਿ ਜਦੋਂ ਤੁਸੀਂ ਕਹਿੰਦੇ ਹੋ ਫੈਕਟਰੀ ਜ਼ਹਿਰਾਂ ਵੰਡੂਗੀ, ਜਦੋਂ ਕਿਸਾਨ ਸਪਰੇਆਂ ਕਰਦੇ ਆਪਣੇ ਖੇਤਾਂ ਤੇ, ਉਦੋਂ ਨਹੀਂ ਫਿਰ ਉਹ ਜ਼ਹਿਰਾਂ ਹੁੰਦੀਆਂ ਜੀ।
ਉਹਨੂੰ ਪੁੱਛ ਲੈਣਾ ਸੀ, ਉਹਨੂੰ ਪੁੱਛਿਆ ਨਹੀਂ ਤੂੰ ਸਤਨਾਮ, ਇਹ ਮੈਨੂੰ ਤੇਰੇ ਤੇ ਗਿਲਾ ਹੈ, ਤੂੰ ਸਾਨੂੰ ਜਿਵੇਂ ਪੁੱਛਦਾ ਹੈ, ਉਹਨੂੰ ਪੁੱਛਣਾ ਸੀ ਕਿ ਹਰ ਰੋਜ਼ ਦਾ ਇੰਡਸਟਰੀ ਪਾਣੀ ਥੱਲਿਓਂ ਤੇ ਦਰਿਆਵਾਂ ਚੋਂ ਕਿੰਨਾ ਲੈਂਦੀ ਹੈ ਤੇ ਮੋਟਰਾਂ ਕਿੰਨੀਆਂ ਕੱਢਦੀਆਂ। ਕੈਮੀਕਲ ਜਿਹੜੀ ਪੈਸਟੀਸਾਈਡ ਰੇਹ ਤੇ ਸਪਰੇਅ ਦੇ ਵਿੱਚੋਂ ਕਿੰਨਾ ਕੈਮੀਕਲ ਪੈ ਰਿਹਾ ਤੇ ਕਿਹੜਾ ਕੈਮੀਕਲ ਪੈ ਰਿਹਾ, ਕਿਉਂਕਿ ਸਾਰਿਆਂ ਦੀ ਜਾਂਚ ਹੈ। ਤੇ ਜਿਹੜੀਆਂ ਡਾਈਂਗ ਤੇ ਇਲੈਕਟ੍ਰੋਪਲੇਟਿੰਗ ਫੈਕਟਰੀਆਂ ਨੇ, ਉਹ ਕਿੰਨਾ ਕੈਮੀਕਲ ਪਾ ਰਹੀਆਂ ਨੇ? ਜਿਹੜੇ ਹੈਵੀ ਧਾਤੂ ਪੈ ਰਹੇ ਨੇ, ਲੈਡ ਹੋਵੇ, ਮਰਕਰੀ ਹੋਵੇ, ਅਰਸੈਨਿਕ ਹੋਵੇ, ਉਹ ਕਿਹੜੇ ਕੈਮੀਕਲ ਨਾਲ ਬਣਦੇ ਨੇ ਜਿਹਦੇ ਨਾਲ ਕੈਂਸਰ ਹੁੰਦਾ? ਮਾੜਾ ਜਿਹਾ ਪੁੱਛ ਲੈਣਾ ਸੀ ਭਾਈ ਸਾਹਿਬ ਨੂੰ। ਫਿਰ ਉਸ ਤੋਂ ਬਾਅਦ ਉਹਨੇ ਪਤਾ ਕੀ ਕਰਨਾ ਸੀ? ਖੜ ਜਾ ਬਾਬਾ, ਮੈਂ ਆਉਣਾ, ਦੂਜੇ ਨੂੰ ਖੜ ਜਾਣਾ।
ਉਹ ਕਹਿੰਦੇ ਇਹਨਾਂ ਲੋਕਾਂ ਨੂੰ ਹੀ ਨਹੀਂ ਪਤਾ ਵੀ ਉਹ ਪਾਣੀ ਦੇ ਵਿੱਚ ਕਿਹੜੇ ਕੈਮੀਕਲ ਹੋਣੇ। ਕਹਿੰਦੇ ਗਿਣਾ ਦੇਣ ਜਿਹੜੇ ਸਾਰੇ ਤੁਰੇ ਫਿਰਦੇ ਆ ਵੀ ਉਹ ਚ ਨਿਕਲਣਾ ਕੀ ਆ।
ਉਹ ਬੰਦੇ ਨੂੰ ਫੜ ਕੇ ਲੈ ਕੇ ਆ, ਉਹਨੂੰ ਮੈਂ ਲੈ ਕੇ ਚੱਲਦਾ।
ਮੈਂ ਕਹਣਾ
ਵਲੀਪੁਰ ਪਿੰਡ ਆ, ਗੌਂਸਪੁਰ ਆ, ਜਿੱਥੇ ਬੁੱਢਾ ਦਰਿਆ ਸਤਲੁਜ 'ਚ ਪੈਂਦਾ। ਉੱਥੇ ਉਹਨੂੰ ਕਹ ਬਾਹਲਾ ਨਹੀਂ, ਤੈਨੂੰ ਇੱਕ ਬੂੰਦ ਪਾਣੀ ਤੇਰੇ ਮੂੰਹ ਤੇ ਸੱਟਾਂ ਜੀਭ ਤੇ, ਤੂੰ ਫੇਰ ਦੱਸੀ। ਗੱਲਾਂ ਕਹਿਣੀਆਂ ਬਹੁਤ ਸੌਖੀਆਂ। ਅਸੀਂ ਲੋਕਾਂ ਦੇ ਹਾਲਾਤ ਦੇਖਿਆ ਜਾ ਕੇ ਰਾਜਸਥਾਨ ਜੈਸਲਮੇਰ ਤੱਕ, ਸੈਂਕੜੇ ਪਿੰਡਾਂ ਦੇ ਜਵਾਕ ਅਪਾਹਜ ਹੋ ਚੁੱਕੇ ਆ। ਵਿਚਾਰੀਆਂ ਗਰੀਬ ਉੱਥੇ ਜਿਹੜੀਆਂ ਬੀਬੀਆਂ ਨੇ ਆਪਦੇ ਜਵਾਕਾਂ ਨੂੰ ਜਿਵੇਂ ਅੱਗੇ ਨੀ ਝੋਲੀ 'ਚ ਬੰਨ੍ਹ ਕੇ ਜਵਾਕ ਮਗਰ ਤੇ ਨਰਮਾ ਚੁਗਦੀਆਂ ਫਿਰਦੀਆਂ ਹੁੰਦੀਆਂ ਸੀ, ਐਂ ਧਰਾਂਗ ਵਾਲੇ ਪਿੰਡ ਦੇ ਵਿੱਚ ਆਪਦੇ ਵਿਚਾਰੇ ਅਪਾਹਜ ਜਵਾਕ ਨੂੰ ਮਗਰ ਬੰਨ੍ਹ ਕੇ
ਕਰਾਂਗਾ ਵਾਲੇ 14, ਇੱਕ ਤਾਂ 14 ਸਾਲ ਦਾ ਸੀਗਾ।
ਤੇ ਮਜ਼ਦੂਰੀ ਕਰਨ ਜਾਂਦੀ ਹੈ। ਅਸੀਂ ਉਹਨਾਂ ਲੋਕਾਂ ਦੇ ਹਾਲਾਤ ਦੇਖਿਆ ਆਹ ਪਾਣੀ ਦੀਆਂ ਜ਼ਹਿਰਾਂ ਕਰਕੇ। ਇਹ ਉਹ ਜੁੱਤੀ ਚੱਟ, ਉਹ ਗਦਾਰ ਲੋਕ ਨੇ ਜਿਹੜੇ ਸਰਕਾਰਾਂ ਨਾਲ ਖੜਦੇ ਆ। ਇਹ ਕੋਈ ਨਵੀਂ ਗੱਲ ਨਹੀਂ, ਪਹਿਲਾਂ ਵੀ ਖੜਦੇ ਆਏ ਆ ਹਕੂਮਤਾਂ ਨਾਲ, ਅੱਜ ਵੀ ਖੜਦੇ ਆ, ਉਹ ਖੜਦੇ ਰਹਿਣਗੇ, ਇਹਨਾਂ ਦੀ ਪਰਵਾਹ ਨਹੀਂ ਕਰਨੀ। ਧੰਨਵਾਦ ਅੱਜ ਲੋਕਾਂ ਦਾ, ਇਹਨਾਂ ਨੇ ਬਹੁਤ ਵੱਡਾ ਇਕੱਠ ਕਰਕੇ ਚਪੇੜ ਮਾਰੀ, ਪ੍ਰਸ਼ਾਸਨ ਨੂੰ ਮਨਾ ਕੇ ਤੋਰਿਆ ਅਖੀਰ ਤੇ। ਜਿਹੜੀ ADC ਬੀਬੀ ਕਦੇ ਐਂ ਬੁੜਕਦੀ ਸੀਗੀ ਵੀ ਐਂ ਆ ਐਂ ਆ ਤੁਸੀਂ ਗਲਤ ਗੁੰਮਰਾਹ ਕਰਦੇ ਹੋ, ਤੇ ਐਨ ਅਖੀਰ ਤੇ ਮੰਨ ਕੇ ਗਈ ਵੀ ਹਾਂ ਗੱਲ ਠੀਕ ਆ। ਸੋ ਇਸ ਕਰਕੇ ਲੋਕਾਂ ਨੂੰ ਅਪੀਲ ਆ ਵੀ ਇਹ ਲੜਾਈ ਦੀ ਸ਼ੁਰੂਆਤ ਅਸੀਂ ਚੰਗੀ ਕੀਤੀ ਆ, ਰੁਕ ਨਾ ਜਾਇਓ, ਇਹ ਸੁਪਰੀਮ ਕੋਰਟਾਂ ਤੱਕ ਜਾਣਗੇ ਭਰਾਵੋ, ਇਹ ਬਹੁਤ ਹੱਥਕੰਡੇ ਅਪਣਾਉਣਗੇ, ਤਾਕਤਵਰ ਬੰਦੇ ਆ, ਪੈਸੇ ਵਾਲੇ ਬੰਦੇ ਆ, ਪ੍ਰਸ਼ਾਸਨ ਸਰਕਾਰਾਂ ਦੀ ਪਿੱਠ ਤੇ ਖੜੀਆਂ ਨੇ, ਇੱਥੇ ਰੁਕ ਨਾ ਜਾਓ। ਲਾਮਬੰਦੀ ਕਰਕੇ ਅੱਜ ਚਮਕੌਰ ਸਾਹਿਬ ਦਾ ਮਸਲਾ, ਨਾਲ ਹੀ ਮੁਸ਼ਕਾਬਾਦ ਦਾ ਮਸਲਾ, ਖਾੜੇ ਦਾ ਮਸਲਾ, ਹੋਰ ਬਹੁਤ ਥਾਈਂ ਇਹ ਫੈਕਟਰੀਆਂ ਲੱਗੀਆਂ ਨੇ, ਉਹਨਾਂ ਦੇ ਮਸਲੇ ਹੈਗੇ ਆ ਸਾਰੇ। ਆਪਾਂ ਇਕੱਠੇ ਹੋ ਕੇ ਪੂਰੇ ਪੰਜਾਬ 'ਚ ਇੱਕ ਧਿਰ ਬਣਾ ਕੇ ਇਹਨਾਂ ਮੁੱਦਿਆਂ ਤੇ ਲਿਆ ਕੇ ਘੇਰ ਗਏ ਇਹਨਾਂ ਦੇ MLAਆਂ ਨੂੰ, MPਆਂ ਨੂੰ, ਸਰਕਾਰਾਂ ਨੂੰ, ਵਿਰੋਧੀ ਧਿਰਾਂ ਨੂੰ ਵੀ ਆਓ ਆਹ ਮੁੱਦੇ ਤੇ ਦੱਸੋ। ਰਾਜੇ ਵੜਿੰਗ ਵਰਗੇ ਸ਼ਰੇਆਮ ਜਾ ਕੇ ਯਾਰ ਸੈਸ਼ਨ ਦੇ ਵਿੱਚ ਉਸ ਲੋਕ ਸਭਾ 'ਚ ਕਹਿ ਦਿੰਦੇ ਆ ਕਿ ਦੇਖੋ ਜੀ ਲੁਧਿਆਣੇ ਦੀ ਇੰਡਸਟਰੀ ਲੱਗਣੀ ਚਾਹੀਦੀ ਹੈ, ਲੁਧਿਆਣੇ ਦੀ ਇੰਡਸਟਰੀ ਜਿਹੜੇ ਜਾ ਰਹੇ ਨੇ। ਹੈਰਾਨੀਜਨਕ ਗੱਲ ਆ ਯਾਰ ਲੋਕਾਂ ਨੂੰ।
ਰਾਜੇ ਵੜਿੰਗ ਨੂੰ ਨਾ ਕਿਸੇ ਨੇ ਪੁੱਛ ਲਿਆ, ਮਤਲਬ ਮੈਨੂੰ ਸੱਚੀ ਨਾ ਕਦੇ ਕਦੇ ਤਾਂ ਲੱਗੇ ਹਾਸਾ ਆ ਜਾਂਦਾ ਇਹਨਾਂ ਦੀਆਂ ਗੱਲਾਂ ਤੋਂ। ਰਾਜੇ ਵੜਿੰਗ ਨੂੰ ਕਿਸੇ ਨੇ ਪੁੱਛ ਲਿਆ, ਉੱਥੋਂ ਦਾ ਉਹ MP ਹੈ, ਆਂਹਦੇ ਜੀ ਬੁੱਢੇ ਨਾਲੇ ਦਾ ਤੁਹਾਡੇ ਕੋਲ ਕੀ ਇਲਾਜ ਹੈ? ਆਂਹਦਾ ਇਹਦਾ ਇਲਾਜ ਤਾਂ ਪ੍ਰਾਈਮ ਮਿਨਿਸਟਰ ਕਰੂਗਾ। ਮੈਂ ਕਿਹਾ ਹੁਣ ਕਿਤੇ ਇਹ ਨਾ ਕਹਿ ਦੇ ਮੈਨੂੰ ਪ੍ਰਾਈਮ ਮਿਨਿਸਟਰ ਬਣਾਓ ਫਿਰ ਮੈਂ ਕਰੂੰਗਾ। ਓਏ ਬੰਦਿਆ ਰੱਬ ਦਿਆ, ਕਿਉਂ ਪ੍ਰਾਈਮ ਮਿਨਿਸਟਰ ਕਰੂਗਾ ਵੀ? ਪਾਣੀ ਦੇ ਜਿਹੜਾ ਰਾਈਟਸ ਹੈ, ਪਾਣੀ ਦਾ ਜਿਹੜਾ ਅਧਿਕਾਰ ਹੈ, ਉਹ ਸਟੇਟ ਦਾ ਹੈ।
ਫੈਕਟਰੀਆਂ ਜਿਹੜੀਆਂ ਲੱਗ ਕੇ ਗੰਦ ਪਾ ਰਹੀਆਂ ਨੇ, ਲਾਅ ਐਂਡ ਆਰਡਰ ਦਾ ਅਧਿਕਾਰ ਸਟੇਟ ਕੋਲੇ ਹੈ, ਸਟੇਟ ਕਰੂਗੀ। ਤੇ ਜੇ ਤੈਨੂੰ ਇੰਨਾ ਨਹੀਂ ਪਤਾ ਤਾਂ ਮੈਨੂੰ ਸਮਝ ਨਹੀਂ ਆਉਂਦੀ ਜਿਸ ਪਾਰਟੀ ਦੇ ਉਹ ਪ੍ਰਧਾਨ ਨੇ, ਬਾਕੀ ਪਾਰਟੀ ਕਿਹੋ ਜਿਹੀ ਹੈ। ਖੈਰ ਉਹ ਪਾਰਟੀ ਤਾਂ ਆਪਾਂ ਵੇਖ ਹੀ ਰਹੀ ਆ, ਰਾਣਾ ਗੁਰਜੀਤ ਤੇ ਚੰਨੀ ਹੋਰਾਂ ਨੇ ਕੀ ਕੀਤਾ। ਪ੍ਰੋਬਲਮ ਕੀ ਹੋ ਰਹੀ ਹੈ ਨਾ, ਇਹ ਅਸਲ ਗੱਲ ਮੈਂ ਤੁਹਾਡੇ ਕੈਮਰੇ ਰਾਹੀਂ ਇੱਕ ਗੱਲ ਜ਼ਰੂਰ ਕਹਿ ਦਿਆਂ, ਤੁਹਾਡਾ ਇਹ ਜਾਵੇ ਇਸ ਤੋਂ ਪਹਿਲਾਂ ਕਾਰਡ। ਅੱਜ ਤੁਸੀਂ ਪੰਜਾਬ ਵਾਲਿਓ ਔਰ ਸਰਕਾਰ ਵਾਲਿਓ ਧਿਆਨ ਨਾਲ ਸੁਣ ਲਓ, ਆ ਸਾਰੇ ਚਮਕੌਰ ਸਾਹਿਬ ਦੇ ਲੋਕਾਂ ਨੇ ਜੋ ਹੋਕਾ ਦਿੱਤਾ, ਜੋ ਮੈਸੇਜ ਦਿੱਤਾ, ਜੇ ਤੁਸੀਂ ਫੇਰ ਵੀ ਕੋਈ ਬਦਮਾਸ਼ੀ ਕੀਤੀ ਹੈ ਇਸ ਫੈਕਟਰੀ ਨੂੰ ਲੈ ਕੇ ਤਾਂ ਤੁਹਾਨੂੰ ਇਹੋ ਜਿਹੀ ਲੜਾਈ ਵਿੱਢਾਂਗੇ ਕਿ ਪੰਜਾਬ ਤੋਂ ਬਾਹਰ ਛੱਡ ਕੇ ਆਵਾਂਗੇ ਤੁਹਾਨੂੰ ਸਿਨੇ ਤੁਹਾਡੀ ਸਰਕਾਰ। ਬੰਦੇ ਦੇ ਪੁੱਤ ਬਣ ਕੇ ਇੱਥੇ ਫੈਕਟਰੀ ਨਾ ਲੱਗਣੀ ਚਾਹੀਦੀ ਆ। ਇਹਨਾਂ ਲੋਕਾਂ ਦਾ ਫਤਵਾ ਹੈ, ਇਹਨੂੰ ਕਬੂਲ ਕਰ ਲਿਓ ਜੇ, ਨਹੀਂ ਤਾਂ ਫਿਰ ਹਿਸਾਬ ਲਾ ਲਿਓ ਜੇ ਆਪਦਾ।
ਸੋ ਬਿਲਕੁਲ
ਬਸ ਇਹੀ ਸੁਨੇਹਾ, ਇਹ ਲੜਾਈ ਨਸਲਾਂ ਦੀ ਆ। ਇਹ ਚੁੱਪ ਨਾ ਬੈਠੋ ਮੇਰਾ ਵੀਰ। ਪਾਣੀ ਸ਼ਹਿਰੀ ਨੇ, ਪੇਂਡੂ ਨੇ, ਅਮੀਰ ਨੇ, ਗਰੀਬ ਨੇ, ਕਿਸਾਨ ਨੇ, ਮਜ਼ਦੂਰ ਨੇ, ਹਿੰਦੂ ਨੇ, ਸਿੱਖ ਨੇ, ਮੁਸਲਮਾਨ ਨੇ, ਸਭ ਨੇ ਪੀਣਾ ਯਾਰ। ਸਭ ਤੋਂ ਪਹਿਲਾ ਚੀਜ਼ ਹੀ ਪਾਣੀ ਆ। ਪਾਣੀ ਆ ਤਾਂ ਜੀਵਨ ਆ, ਜ਼ਿੰਦਗੀ ਆ। ਤੇ ਇਹਨੂੰ ਬਚਾਉਣ ਲਈ ਸਾਰਾ ਪੰਜਾਬ ਇੱਕ ਮੁੱਠ ਇਕਜੁੱਟ ਹੋਵੋ, ਛੱਡ ਦਿਓ ਧੜੇਬਾਜ਼ੀਆਂ, ਪਾਰਟੀਬਾਜ਼ੀਆਂ, ਕੱਖ ਨਹੀਂ ਰੱਖਿਆ।
ਬਲਕਿ ਚੰਗੀ ਹੋ ਗਈ ਇੱਕ ਗੱਲ ਨਾ, ਇੱਕ ਮੈਸੇਜ ਮਿਲ ਗਿਆ। ਜਿਵੇਂ ਲੁੱਟਣ ਵਾਲੇ ਇਕੱਠੇ ਹੋਏ ਸੀ, ਅੱਜ ਇਸ ਇਕੱਠ ਦੇ ਵਿੱਚ ਸਾਰੇ ਕਾਂਗਰਸੀ, ਸਾਰੇ ਆਪ ਵਾਲੇ, ਸਾਰੇ ਅਕਾਲੀ, ਸਾਰੇ ਬੀਜੇਪੀ ਵਾਲੇ, ਸਾਰੇ ਪੰਜਾਬੀ ਇਕੱਠੇ ਸੀ, ਸਾਰੇ ਦਲਿਤ, ਸਾਰੇ ਜੱਟ, ਸਾਰੇ ਹਿੰਦੂ, ਸਿੱਖ, ਸਭ ਇਕੱਠੇ ਸੀ। ਇਹ ਕਮਾਲ ਦੀ ਗੱਲ ਹੋਈ ਹੈ। ਦੁਕਾਨਾਂ ਬੰਦ ਸੀ, ਵੇਖੋ ਇਹੋ ਜਿਹੀ ਕਿਤੇ ਗੱਲ ਹੋਈ? ਪਤਾ ਕਿਉਂ ਬੰਦ ਸੀ? ਕਿ ਦੁਕਾਨਾਂ ਬੰਦ ਕਰਕੇ ਪਬਲਿਕ ਹੀਅਰਿੰਗ ਤੇ ਆਉਣਾ ਹੈ। ਆਹ ਗੱਲ ਹੈ, ਆਹ ਸੁਣਨ ਵਾਲੀ ਗੱਲ ਹੈ। ਇਹ ਗੱਲ ਹੈ ਚਮਕੌਰ ਸਾਹਿਬ ਦੇ ਸਾਰੇ ਸਾਡੇ ਹਿੰਦੂ ਵੀਰ ਵੀ, ਦਲਿਤ ਵੀਰ ਵੀ, ਹਾਂਜੀ, ਐਸਸੀ ਭਾਈਚਾਰਾ, ਸਾਰੇ ਦਲਿਤ ਵੀਰ ਸਾਰੇ ਆਏ।
ਸਭ ਤੋਂ ਵੱਡੀ ਗੱਲ ਇਹ ਆ, ਜਿਹੜੇ ਕਹਿੰਦੇ ਵੀ ਮਜ਼ਦੂਰਾਂ ਦਾ ਤੁਸੀਂ ਰੁਜ਼ਗਾਰ ਮਾਰ ਦਿਓਗੇ, ਤੇ ਅੱਜ ਸਾਡੇ ਮਜ਼ਦੂਰ ਭਰਾ ਵਿੱਚ ਖੜੇ ਆ, ਉਹਨਾਂ ਨੂੰ ਪਤਾ ਵੀ ਪਾਣੀ ਤਾਂ ਅਸੀਂ ਵੀ ਪੀਣਾ ਹੀ ਆ।
ਪ੍ਰਧਾਨ ਆਇਆ ਉਹਨਾਂ ਦਾ।
ਹਾਂ ਦੱਸੋ।
ਇਹ ਉਹਨਾਂ ਜਿਹੜੇ ਇਕਜੁੱਟ ਹੋਏ ਲੁਟੇਰਿਆਂ ਨੂੰ ਮੈਸੇਜ ਹੈ ਕਿ ਜਿਨ੍ਹਾਂ ਨੂੰ ਤੁਸੀਂ ਲੁੱਟ ਰਹੇ ਸੀ, ਅੱਜ ਉਹ ਇਕੱਠੇ ਹੋ ਗਏ ਨੇ, ਹਿਸਾਬ ਲਾ ਲਿਓ ਜੀ।
ਬਿਲਕੁਲ ਇਹ ਲੜਾਈ ਦਾ ਆਗਾਜ਼ ਸੀ, ਅਜੇ ਅੰਤ ਨਹੀਂ ਹੋਇਆ। ਇਸ ਗੱਲ ਨੂੰ ਲੈ ਕੇ ਇੱਥੇ ਫੇਰ ਚਰਚਾਵਾਂ ਹੋਈਆਂ ਕਿ ਅੱਗੇ ਜਿਸ ਪਾਸੇ ਵੱਲ ਵੀ ਇਹ ਕੰਪਨੀ ਦੀ ਮੈਨੇਜਮੈਂਟ ਹੈ, ਜੋ ਕੰਪਨੀ ਲਾ ਰਹੇ ਆ, ਉਹ ਜਾਣਗੇ ਉਸੇ ਪਾਸੇ, ਇਸੇ ਤਰ੍ਹਾਂ ਹੀ ਉਹਨਾਂ ਨੂੰ ਟੱਕਰਾਂਗੇ। ਪਰ ਅੱਜ ਬੜੇ ਜ਼ੋਰ ਸ਼ੋਰ ਦੇ ਨਾਲ ਇਹਨਾਂ ਲੋਕਾਂ ਦੇ ਵੱਲੋਂ ਇਕੱਠੇ ਹੋ ਕੇ ਆਪਣੇ ਇਤਰਾਜ਼ ਜਿਹੜੇ ਹੈਗੇ ਉਹ ਦਰਜ ਕਰਾਏ ਗਏ ਆ। ਪਰ ਇਹ ਇਤਰਾਜ਼ ਕਿੰਨੇ ਕੁ ਕਾਰਗਰ ਰਹਿੰਦੇ ਆ, ਆਉਣ ਵਾਲੇ ਸਮੇਂ 'ਚ ਹੋਵੇਗਾ ਕਿ ਇੱਥੇ ਹੀ ਇਹ ਗੱਲ ਖਤਮ ਹੋ ਜਾਏਗੀ, ਫੁੱਲ ਸਟਾਪ ਲੱਗ ਜਾਏਗਾ, ਜਾਂ ਫਿਰ ਗੱਲ ਚੱਲਦੀ ਚੱਲਦੀ ਅਜੇ ਕਿਤੇ ਹੋਰ ਤੱਕ ਵੀ ਜਾਵੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.